ਅੱਜ ਇੱਕ ਤਰੀਕ ਨੂੰ ਝੋਨੇ ਦੀ ਸਰਕਾਰੀ ਖਰੀਦ ਦੇ ਲਈ ਸਸਪੈਂਸ ਬਰਕਰਾਰ ਹੈ। ਇਸ ਟਾਈਮ ਰਾਜਪੁਰਾ ਦੀ ਅਨਾਜ ਮੰਡੀ ਹੈ, ਉੱਥੇ ਫਸਲ ਦੀ ਆਮਦ ਲਗਾਤਾਰ ਜਾਰੀ ਹੈ ਤੇ ਕਿਸਾਨਾਂ ਵੱਲੋਂ ਵੀ ਆਪਣੇ ਝੋਨੇ ਦੀ ਫਸਲ ਨੂੰ ਇੱਥੇ ਲਿਆਂਦਾ ਗਿਆ। ਪਰ ਇਸ ਬਾਰੇ ਅਜੇ ਕਹਿਣਾ ਮੁਸ਼ਕਲ ਹੈ ਕਿ ਕਦੋਂ ਤੱਕ ਇਸ ਦੀ ਬੋਲੀ ਇਸ ਦੀ ਬੋਲੀ ਹੋ ਕੇ ਫਸਲ ਚੱਕੀ ਜਾਵੇਗੀ, ਕਿਉਂਕਿ ਆੜ੍ਹਤੀਆਂ ਦੀ ਹੜਤਾਲ ਬਾਰੇ ਆੜ੍ਹਤੀਆ ਐਸੋਸੀਏਸ਼ਨ ਦੇ ਪ੍ਰਧਾਨ ਦਵਿੰਦਰ ਸਿੰਘ ਵੈਦਵਾਨ ਨੇ ਕਿਹਾ ਹੈ ਕਿ ਜਿਸ ਤਰ੍ਹਾਂ ਹੀ ਸੀਐਮ ਸਾਹਿਬ ਦੀ ਮੀਟਿੰਗ ਵਿੱਚ ਕੋਈ ਫੈਸਲਾ ਲਿਆ ਜਾਂਦਾ ਹੈ, ਉਸ ਹਿਸਾਬ ਨਾਲ ਅੱਗੇ ਦੀ ਮੰਡੀ ਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਮੰਡੀ ਦੇ ਵਿੱਚ ਗੌਰਮੈਂਟ ਵੱਲੋਂ ਪੂਰੀਆਂ ਤਿਆਰੀਆਂ। ਦੇਖੋ, ਸੜਕਾਂ ਬਣ ਗਈਆਂ ਨਵੀਆਂ ਇਸ ਵਾਰ ਤਾਂ ਮੰਡੀ ਦੇ ਸਾਡੀਆਂ। ਬਾਕੀ ਸਾਰੇ ਪ੍ਰਬੰਧ ਆ ਜਿਹੜੇ ਮੁਕੰਮਲ ਹੈ। ਅਜੇ ਇੱਕ ਤਰੀਕ ਹੋਈ ਅੱਜ, ਅਜੇ ਦੋ ਤਿੰਨ ਘੰਟੇ ਹੋਰ ਬਾਅਦ ਕੁਝ ਹੋਰ ਤਸਵੀਰ ਹੋਣੀ ਆ, ਕਿਉਂਕਿ ਮਾਲ ਆਉਣਾ ਸ਼ੁਰੂ ਹੋਇਆ ਵਾ। ਇਸ ਕਰਕੇ ਲੇਬਰ ਸਟ੍ਰਾਈਕ 'ਤੇ ਹੈ। ਦੋ ਤਿੰਨ ਘੰਟੇ ਤੱਕ ਸਾਰਾ ਜਿੰਨਾ ਵੀ ਹੋ ਕੋਈ ਹੱਲ ਹੈ, ਉਹ ਨਿਕਲ ਕੇ ਸਾਹਮਣੇ ਆਊ।
ਤੇ ਪ੍ਰਧਾਨ ਜੀ, ਜਿਸ ਤਰ੍ਹਾਂ ਲੇਬਰ ਦੀ ਹੜਤਾਲ ਸੀਗੀ ਔਰ ਆੜ੍ਹਤੀ ਵੀ ਆਪਣੀ ਮੰਗਾਂ ਨੂੰ ਲੈ ਕੇ ਸੀਗੇ, ਉਸ ਬਾਰੇ ਕੀ ਕਹਿਣਾ?
ਇਹ ਲੇਬਰ ਦੀ ਹੜਤਾਲ ਹੈ। ਲੇਬਰ ਦੀ ਹੜਤਾਲ ਬਾਰੇ ਘੰਟੇ, ਡੇਢ ਘੰਟੇ ਜਾਂ ਦੋ ਘੰਟੇ ਦੇ ਵਿੱਚ ਵਿੱਚ ਹੱਲ ਨਿਕਲੂਗਾ। ਚੰਡੀਗੜ੍ਹ ਸੀ ਐਮ ਸਾਹਿਬ ਦੀ ਮੀਟਿੰਗ ਚੱਲ ਰਹੀ ਹੈ।
ਦੇਖੋ ਜੀ, ਸਾਡੇ ਵੱਲੋਂ ਤਾਂ ਕੋਈ ਲੇਬਰ ਦੀ ਹੜਤਾਲ ਨਹੀਂ ਸੀ। ਉਹਨਾਂ ਦੀ ਜਿਹੜੀ ਅਸੀਂ ਉਹਨਾਂ ਦੀ ਜਿਹੜੀ ਮੰਗ ਸੀਗੀ ਵੀ ਸਾਡੇ ਜਿਹੜੇ ਪੈਸੇ ਨੇ ਵੀ ਹਰਿਆਣੇ ਦੇ ਨਾਲ ਲੇਬਰ ਬਰਾਬਰ ਕੀਤੀ ਜਾਵੇ। ਅਸੀਂ ਕੱਲ੍ਹ ਪੰਜਾਬ ਮੰਡੀ ਬੋਰਡ ਨੇ ਨੋਟੀਫਿਕੇਸ਼ਨ ਕੀਤੀ ਆ, ਚਾਲੀ ਪੈਸੇ ਲੋਡਿੰਗ ਦੇ ਰੇਟ ਵਧਾਏ ਨੇ। ਉਹਦੇ ਨਾਲ ਜਿਹੜੀ ਓਵਰਆਲ ਅਸੀਂ ਹੁਣ ਹਰਿਆਣੇ ਤੋਂ ਪ੍ਰਤੀ ਬੈਗ ਜਿਹੜਾ ਹੈਗਾ ਜ਼ਿਆਦਾ ਪੈਸੇ ਦੇ ਰਹੇ ਹਾਂ। ਸਾਡੇ ਜਿਵੇਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਪੰਜਾਬ ਜਿਹੜਾ ਦਸ ਰੁਪਏ ਅਠੱਤੀ ਪੈਸੇ ਪ੍ਰਤੀ ਬੈਗ ਜਿਹੜਾ ਹੈਗਾ ਸੈਂਤੀ ਕਿਲੋ ਪੰਜਾਹ ਜਿਹੜਾ ਹੈਗਾ ਉਹਦੀ ਭਰਤੀ ਦੇ ਰਿਹਾ ਅਤੇ ਹਰਿਆਣਾ ਦਸ ਰੁਪਏ ਅੱਠ ਪੈਸੇ ਦੇ ਰਿਹਾ। ਇਸ ਦੇ ਹਿਸਾਬ ਨਾਲ ਅਸੀਂ ਤੀਹ ਪੈਸੇ ਪ੍ਰਤੀ ਬੈਗ ਹਰਿਆਣੇ ਤੋਂ ਜ਼ਿਆਦਾ ਰੇਟ ਦੇ ਰਹੇ ਹਾਂ। ਜਿਹੜਾ ਜ਼ਿਮੀਂਦਾਰ ਤੋਂ ਅਸੀਂ ਰੇਟ ਲੈਂਦੇ ਹੁੰਦੇ ਹਾਂ ਜਿਹੜਾ ਹੈਗਾ ਵੀ ਉਹਨਾਂ ਦੀ ਉਤਰਵਾਈ ਅਤੇ ਉਹਨਾਂ ਦੀ ਸਫਾਈ ਦਾ, ਉਹ ਵੀ ਜਿਹੜਾ ਹੈਗਾ ਅਸੀਂ ਉਣਾਨਵੇਂ ਰੁਪਏ ਉਣਾਨਵੇਂ ਪੈਸੇ ਜਿਹੜੇ ਹੈਗੇ ਅਸੀਂ ਹਰਿਆਣੇ ਨਾਲੋਂ ਪ੍ਰਤੀ ਬੈਗ ਵੱਧ ਦੇ ਰਹੇ ਹਾਂ। ਤਾਂ ਅਸੀਂ ਇਹ ਪ੍ਰਧਾਨ ਜੀ ਨਾਲ ਗੱਲ ਕੀਤੀ ਸੀ, ਉਹਨਾਂ ਨੂੰ ਗੱਲ ਇਹ ਸਮਝਾਈ ਆ ਵੀ ਆਪਣਾ ਹੈ ਉਹਨਾਂ ਦੀ ਕੋਈ ਦਿੱਕਤ ਸੀ, ਸਾਡਾ ਪੱਚੀ ਪੱਚੀ ਪਰਸੈਂਟ ਵਧਾਇਆ ਜਾਵੇ। ਉਹ ਅਸੀਂ ਕਿਹਾ ਵੀ ਚਲੋ ਥੋੜ੍ਹੀ ਸੈਂਟਰ 'ਚ ਗੱਲ ਚੱਲ ਰਹੀ ਆ ਵੀ ਸਾਡੀ ਜਿਹੜੀ ਹਰਿਆ ਆਪਣਾ ਰਾਜਪੁਰੇ ਦੀ ਮੰਡੀ ਆ ਐਡਵਾਂਸ ਆ, ਇਸ ਗੱਲ ਕਰਕੇ ਆਪਾਂ ਉਹ ਚੀਜ਼ ਨਾ ਕਰੀਏ ਅਤੇ ਉਹਨਾਂ ਨੂੰ ਮਨਾ ਕੇ ਜਿਹੜਾ ਹੈਗਾ ਹੁਣ ਅਸੀਂ ਬੋਲੀ ਜਿਹੜੀ ਸ਼ੁਰੂ ਕਰਵਾਉਣ ਜਾ ਰਹੇ ਹਾਂ। ਸਾਡੀ ਬੋਲੀ ਹੁਣ ਸ਼ੁਰੂ ਹੋ ਗਈ ਹੈ।
ਆੜ੍ਹਤੀ ਆਪਣੀ ਮੰਗਾਂ ਨੂੰ ਲੈ ਕੇ ਹੜਤਾਲ।
ਜਿਹੜੇ ਆੜ੍ਹਤੀਆਂ ਦੀ ਮੰਗਾਂ ਸੀਗਾ, ਉਹਨਾਂ ਦੀ ਇੱਕ ਮੰਗ ਇਹ ਸੀਗੀ ਵੀ ਜਿਹੜੀ ਸਾਡੀ ਆੜ੍ਹਤ ਆ ਜਿਹੜੀ ਹੈ ਉਹ ਫਿਕਸ ਕਰਤੀ ਸੈਂਟਰ ਨੇ। ਅਸੀਂ ਉਹਨਾਂ ਨੂੰ ਇਹ ਗੱਲ ਸਮਝਾਈ ਵੀ ਜਿਹੜੀ ਸੈਂਟਰ ਨੇ ਫਿਕਸ ਕੀਤੀ ਆ, ਪੰਜਾਬ ਸਰਕਾਰ ਸੈਂਟਰ ਨਾਲ ਇਸ ਉੱਤੇ ਟਾਈ ਅਪ ਕਰ ਰਹੀ ਆ ਅਤੇ ਉਹ ਸਾਡੇ ਆੜ੍ਹਤੀ ਜਿਹੜੇ ਸਾਰੇ ਬੜੇ ਸਿਆਣੇ ਨੇ, ਉਹ ਗੱਲ ਨੂੰ ਮੰਨਦੇ ਨੇ, ਸਮਝਦੇ ਨੇ ਅਤੇ ਜਿਹੜਾ ਹੈਗਾ ਉਹ ਸਾਡੇ ਨਾਲ ਨੇ। ਹੁਣ ਅਸੀਂ ਜਿਹੜੀ ਆ ਪਰਚੇਜ਼ ਉਹ ਸ਼ੁਰੂ ਕਰਾਉਣ ਜਾ ਰਹੇ।
ਕਿਸਾਨਾਂ ਦੇ ਲਈ ਪਾਣੀ ਦੇ ਪ੍ਰਬੰਧ ਪੀਣ ਨੂੰ ਲੈ ਕੇ ਬੈਠਣ ਦੇ ਪ੍ਰਬੰਧ।
ਸਾਡੇ ਜਿਹੜੇ ਹੈ ਕਿਸਾਨਾਂ ਦੇ ਲਈ ਪੀਣ ਦੇ ਪ੍ਰਬੰਧ ਹੁੰਦੇ ਨੇ ਸਾਡੇ, ਉਹ ਜਿਹੜੇ ਹੈ ਛੇ ਅੱਠ ਜਗ੍ਹਾ 'ਤੇ ਸਾਡੇ ਜਿਹੜਾ ਹੈ ਪਾਣੀ ਦੇ ਸਟਾਲ ਵਗੈਰਾ ਲੱਗੇ ਹੋਏ ਨੇ। ਬਾਕੀ ਹੁਣ ਅਸੀਂ ਜਿਹੜੀ ਹੈ ਸੜਕਾਂ ਵੀ ਜਿਹੜੀਆਂ ਅਤੇ ਪ੍ਰੋਪਰ ਅਸੀਂ ਇੰਟਰਲੋਕ ਟਾਇਲ ਲਵਾਈ ਆ, ਸੜਕਾਂ ਉੱਚੀਆਂ ਕੀਤੀਆਂ ਨੇ, ਰੋਡ ਜਾਲੀਆਂ ਵਗੈਰਾ ਸਾਫ਼ ਕੀਤੀਆਂ ਨੇ, ਤੁਹਾਡਾ ਮੀਂਹ ਦੇ ਵਿੱਚ ਕੋਈ ਦਿੱਕਤ ਨਾ ਆਵੇ ਔਰ ਅਸੀਂ ਜਿਹੜਾ ਹੈ ਵਧੀਆ ਸਾਰੇ ਪ੍ਰਬੰਧ ਜ਼ਿਮੀਂਦਾਰਾਂ ਨੂੰ ਦੇਵਾਂਗੇ। ਠੀਕ ਹੈ, thank you, thank you sir.